ਨਵੇਂ ਸਾਲ ਮੌਕੇ ਜੇਕਰ ਤੁਸੀਂ ਕਿਤੇ ਘੁੰਮਣ ਦਾ ਪਲਾਨ ਬਣਾਉਂਦੇ ਹੋ, ਖਾਸ ਕਰਕੇ ਜਲੰਧਰ ਦੇ ਵਿੱਚ Wonderland ਵਾਟਰ ਸਲਾਈਡ ਜਦੋਂ ਤੁਸੀਂ ਲੈਣ ਜਾਂਦੇ ਹੋ Wonderland ਦੇ ਵਿੱਚ, ਤੇ ਤੁਸੀਂ ਜ਼ਰਾ ਸਾਵਧਾਨ ਰਹੋ, ਕਿਉਂਕਿ ਹੁਣ ਉੱਥੇ ਧਮਕੀ ਜਿਹੜੀ ਆ ਮਿਲੀ ਹੈ। ਇੱਕ ਚਿੱਠੀ ਰਾਹੀਂ Wonderland ਨੂੰ ਬੰ\ਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਇਸ ਖਬਰ ਤੇ ਗੌਰ ਕਰਿਓ। ਦਰਅਸਲ ਦੱਸੀਏ ਤਾਂ ਨਵੇਂ ਸਾਲ ਦਾ ਲੋਕਾਂ ਨੇ ਜਸ਼ਨ ਮਨਾਉਣਾ ਹੈ, ਬਹੁਤ ਸਾਰੇ ਲੋਕਾਂ ਨੇ Wonderland ਆਉਣਾ ਹੈ, ਕਈਆਂ ਨੇ ਉੱਥੇ ਵਾਟਰ ਸਲਾਈਡਸ ਲੈਣੀਆਂ ਨੇ, ਬਹੁਤ ਸਾਰੀਆਂ ਖੁਸ਼ੀਆਂ ਨੇ, ਆਨੰਦ ਮਾਣਨ ਲਈ ਲੋਕ Wonderland ਆਉਂਦੇ ਨੇ, ਪਰ Wonderland ਨੂੰ ਹੁਣ ਬੰ\ਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਦਿੱਤੀ ਗਈ ਹੈ। ਦਰਅਸਲ ਤੁਹਾਨੂੰ ਦੱਸੀਏ ਕਿ ਪੂਰੇ PUNJAB ਦੇ ਵਿੱਚ ਜਿੱਥੇ ਮਸ਼ਹੂਰ ਹੈ ਜਲੰਧਰ ਦੇ ਵਿੱਚ ਸਥਿਤ Wonderland water park, ਤੇ ਨਵੇਂ ਸਾਲ ਦੀ ਪਾਰਟੀ ਦੇ ਦੌਰਾਨ ਉਸ ਨੂੰ ਬੰ\ਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਧਮਕੀ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਹੋਇਆ ਹੈ ਜਲੰਧਰ ਪ੍ਰਸ਼ਾਸਨ ਨੂੰ ਜਿੱਥੇ ਖੁੱਲ੍ਹਾ ਚੈਲੰਜ ਵੀ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਰੋਕ ਸਕਦੇ ਹੋ ਇਸ ਧਮਾਕੇ ਨੂੰ ਤਾਂ ਰੋਕ ਲਵੋ। ਇਹ ਚੈਲੰਜ ਇੱਕ ਚਿੱਠੀ ਜ਼ਰੀਏ ਕੀਤਾ ਗਿਆ ਜੋ ਕਿ ਇੱਕ ਮੀਡੀਆ ਸੰਸਥਾ ਨੂੰ ਭੇਜੀ ਗਈ ਹੈ। ਜ਼ਿਕਰਯੋਗ ਇਹ ਵੀ ਹੈ ਕਿ Wonderland ਵਾਟਰ ਪਾਰਕ ਵਿੱਚ ਨਵੇਂ ਸਾਲ ਮੌਕੇ ਹੋਣ ਵਾਲੇ ਪ੍ਰੋਗਰਾਮ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੁੰਦਾ ਹੈ। ਲੋਕ ਉੱਥੇ ਨਵਾਂ ਸਾਲ ਮਨਾਉਣ ਆਉਂਦੇ ਨੇ। ਇਸ ਦੌਰਾਨ ਧਮਕੀ ਭਰੀ ਚਿੱਠੀ ਲੋਕਾਂ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Wonderland ਵਾਟਰ ਪਾਰਕ ਵਿੱਚ ਨਵੇਂ ਸਾਲ ਮੌਕੇ ਇਹ ਇਵੈਂਟ ਕਾਫੀ ਵੱਡੇ ਪੱਧਰ ਤੇ ਹੋ ਰਿਹਾ ਹੈ। ਇਸ ਵਿੱਚ ਕਈ ਨਾਮਵਰ ਲੋਕ ਪਹੁੰਚਣਗੇ। ਪੁਲਿਸ ਪ੍ਰਸ਼ਾਸਨ ਨੂੰ ਇਹ ਧਮਕੀ ਭਰੀ ਚਿੱਠੀ ਸੋਮਵਾਰ ਦੇਰ ਸ਼ਾਮ ਮਿਲਦੀ ਹੈ। ਪੁਲਿਸ ਨੇ ਉਸ ਸਮੇਂ Wonderland ਅਤੇ ਉਸ ਦੇ ਆਲੇ ਦੁਆਲੇ ਸਰਚ ਮੁਹਿੰਮ ਚਲਾ ਦਿੱਤਾ। ਪਰ ਦਰਅਸਲ ਦੱਸੀਏ ਕਿ ਚਿੱਠੀ ਵਿੱਚ ਅਰਬੀ ਭਾਸ਼ਾ ਵਿੱਚ ਅੱਲਾਹੂ ਅਕਬਰ ਲਿਖਿਆ ਹੋਇਆ ਸੀ। ਉਸ ਤੋਂ ਬਾਅਦ ਅੰਗਰੇਜ਼ੀ ਵਿੱਚ ਲਿਖਿਆ ਸੀ ਕਿ ਸਾਡਾ ਖੁੱਲ੍ਹਾ ਚੈਲੰਜ ਹੈ ਜਲੰਧਰ ਪ੍ਰਸ਼ਾਸਨ ਨੂੰ, ਅਸੀਂ 31 ਦਸੰਬਰ ਨੂੰ Wonderland ਵਾਟਰ ਪਾਰਕ ਵਿੱਚ ਬਲਾਸਟ ਕਰਾਂਗੇ, ਜੇਕਰ ਰੋਕ ਸਕਦਾ ਤਾਂ ਕੋਈ ਰੋਕ ਲਵੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹੁਣ ਕਾਊਂਟਡਾਊਨ ਜਿਹੜਾ ਵਾ ਉਹ ਸ਼ੁਰੂ ਹੋ ਗਿਆ, ਯਾਨੀ ਕਿ ਇਹ ਅਟੈਕ ਕਿਸੇ ਵਕਤ ਵੀ ਹੋ ਸਕਦਾ। ਪਰ ਕਿਤੇ ਨਾ ਕਿਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਸਿਰਫ ਇੱਕ ਦਹਿਸ਼ਤ ਫੈਲਾਉਣ ਦਾ ਜ਼ਰੀਆ ਵੀ ਹੋ ਸਕਦਾ ਹੈ। ਇਹ ਚਿੱਠੀ ਕਿੰਨੀ ਕੁ ਸੱਚ ਹੈ, ਕੀ ਕੁਝ ਇਸ ਦੇ ਬਾਰੇ ਜਾਣਕਾਰੀ ਹੈ, ਪੁਲਿਸ ਪ੍ਰਸ਼ਾਸਨ ਲਗਾਤਾਰ ਜੁਟੀ ਹੋਈ ਹੈ। Wonderland ਦੇ ਵਿੱਚ ਪ੍ਰਸ਼ਾਸਨ ਅਲਰਟ ਤੇ ਹੋਇਆ, ਟੀਮਾਂ ਪਹੁੰਚੀਆਂ ਹੋਈਆਂ ਨੇ। ਇਸ ਸੰਬੰਧੀ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਇਹ ਧਮਕੀ ਜਿਹੜੀ ਲੈਟਰ ਜਿਹੜਾ ਉਹਨਾਂ ਨੂੰ ਮਿਲਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਸੁਰੱਖਿਆ ਤੈਨਾਤ ਕਰ ਦਿੱਤੀ ਹੈ Wonderland ਪਾਰਕ ਦੇ ਵਿੱਚ। ਪਰ ਉਹਨਾਂ ਨੇ ਕਿਹਾ ਕਿ ਕੋਈ ਵੀ ਚਿੰਤਾ ਵਾਲੀ ਗੱਲ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਧਮਕੀ ਵਾਲੀ ਚਿੱਠੀ ਦੀ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। ਇਹ ਹੋ ਸਕਦਾ ਹੈ ਕਿ PUNJAB ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਜਿਹੜੀ ਹੈ ਲੋਕਾਂ ਦੇ ਵੱਲੋਂ, ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਜਾ ਸਕਦੀ ਹੈ, ਪਰ ਅਸੀਂ ਲਗਾਤਾਰ ਚੌਕਸੀ ਵਧਾਈ ਹੋਈ ਹੈ। ਨਵੇਂ ਸਾਲ ਤੇ ਲੋਕਾਂ ਨੇ ਜਸ਼ਨ ਮਨਾਉਣ ਲਈ Wonderland ਵਾਟਰ ਪਾਰਕ ਆਉਣਾ ਹੈ, ਪਰ ਉਸ ਦੀਆਂ ਤਿਆਰੀਆਂ ਵੀ ਮੁਕੰਮਲ ਤੌਰ ਤੇ ਕੀਤੀਆਂ ਹੋਈਆਂ ਨੇ। ਪਰ ਧਮਾਕੇ ਦੀ ਖਬਰ ਨੂੰ ਸੁਣ ਕੇ ਲੋਕ ਦਹਿਲ ਜ਼ਰੂਰ ਗਏ ਨੇ, ਪਰ ਪ੍ਰਸ਼ਾਸਨ ਦਾ ਕਹਿਣਾ ਕਿ ਘਬਰਾਉਣ ਦੀ ਲੋੜ ਨਹੀਂ, ਅਸੀਂ ਪੂਰੀ ਸਮੀਖਿਆ ਕੀਤੀ ਹੋਈ ਹੈ, ਜਾਂਚ ਜਿਹੜੀ ਆ ਕੀਤੀ ਹੋਈ ਹੈ। ਤਾਂ ਦਰਅਸਲ ਦੱਸੀਏ ਤਾਂ ਇੱਕ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਨਵੇਂ ਸਾਲ ਮੌਕੇ ਜਲੰਧਰ ਦੇ ਮਸ਼ਹੂਰ Wonderland ਵਾਟਰ ਪਾਰਕ ਦੇ ਵਿੱਚ ਧਮਕੀ ਭਰੀ ਇੱਕ ਲੈਟਰ ਆਉਂਦੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਦਿੱਤੀ ਹੋਈ ਹੈ ਔਰ ਕਿਹਾ ਜਾ ਰਿਹਾ ਕਿ ਕਾਊਂਟਡਾਊਨ ਜਿਹੜਾ ਸ਼ੁਰੂ ਹੋ ਗਿਆ, ਵਕਤ ਸ਼ੁਰੂ ਹੋ ਗਿਆ, ਕਿਸੇ ਵਕਤ ਵੀ ਧਮਾਕਾ ਹੋ ਸਕਦਾ। ਪਰ ਇਸ ਬਾਰੇ ਹਾਲੇ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਧਮਕੀ ਭਰਿਆ ਲੈਟਰ ਜਿਹੜਾ ਉਹ ਸੱਚ ਹੈ ਕਿ ਝੂਠ ਹੈ, ਕਿਹਨਾਂ ਦੇ ਵੱਲੋਂ ਆਇਆ, ਪਰ ਅਲਰਟ ਤੇ ਪ੍ਰਸ਼ਾਸਨ ਆ ਚੁੱਕਾ ਹੈ। ਤੇ ਜੇਕਰ ਤੁਸੀਂ ਵੀ ਨਵੇਂ ਸਾਲ ਦਾ ਜਸ਼ਨ ਮਨਾਉਣ ਲਈ Wonderland ਜਾਣ ਬਾਰੇ ਸੋਚ ਰਹੇ ਹੋ ਤਾਂ ਜ਼ਰੂਰ ਇਸ ਖਬਰ ਵੱਲ ਧਿਆਨ ਕਰਿਓ ਤੇ ਨਾਲ ਦੀ ਨਾਲ ਇਸ ਖਬਰ ਨੂੰ ਵਧੇਰੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।